ਖੁਣ ਸਰ ਆਜੀ ਪ੍ਰੈਸ ਕਾਨਫਰੰਸ ਕਰਤਾ ਜੇ ਅੱਜ ਸਾਨੂੰ ਪਠਾਨਕੋਟ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀਗੀ ਕਿ ਪਠਾਨਕੋਟ ਸਦਰ ਦੇ ਏਰੀਏ ਦੇ ਵਿੱਚ ਇੱਕ ਪਿੰਡ ਪੈਂਦਾ ਕੰਨੀਕੋਈ ਕੰਨੀਕੋਈ ਪਿੰਡ ਦੇ ਵਿੱਚ ਆ ਵਿਕਟਰ ਮਸੀਹ ਨਾ ਦਾ ਇੱਕ ਵਿਅਕਤੀ ਆ ਉਹਦੇ ਨਾਲ ਉਹਦੇ ਦੋ ਹੋਰ ਸਾਥੀ ਨੇ ਉਹ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਬੇਸਿਕਲੀ ਉਹ ਚਾਮੜੀ ਦਾ ਕੰਮ ਕਰਦੇ ਜਿਹੜੀ ਪਸ਼ੂ ਦਾ ਚਮੜਾ ਉਤਾਰ ਕੇ ਗਾਹਾਂ ਵੇਚਿਆ ਜਾਂਦਾ ਆ ਆਮ ਤੌਰ ਤੇ ਪਿੰਡਾਂ ਵਿੱਚ ਪੁਰਾਣਾ ਰਿਵਾਜ ਆ ਤੇ ਔਰ ਔਰ ਉਸੇ ਪਿੰਡ ਵਿੱਚ ਹੀ ਉਹਨਾਂ ਨੇ ਆਪਣਾ ਜਿਹੜਾ ਹੈਗਾ ਆ ਡੇਰਾ ਰੱਖਿਆ ਹੋਇਆ ਤੇ ਗੁਪਤ ਸੂਚਨਾ ਇਹ ਸੀਗੀ ਕਿ ਉਹ ਇਸ ਦੀ ਆੜ ਵਿੱਚ ਚਮੜੇ ਦੀ ਆੜ ਦੇ ਵਿੱਚ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਪਸ਼ੂ ਨੂੰ ਲੈ ਕੇ ਆਉਂਦੇ ਆ ਜਿਹੜੇ ਸਪੈਸ਼ਲੀ ਗਾਮਾਂ ਤੇ ਗੋਕਾ ਜਿਹੜੀ ਹੈਗੀ ਆ ਉਹ ਹੁੰਦੇ ਆ ਉਹਨਾਂ ਪਸ਼ੂਆਂ ਨੂੰ ਲਵਾ ਕੇ ਇੱਕ ਬਾੜੇ ਦੇ ਵਿੱਚ ਰੱਖਿਆ ਜਾਂਦਾ ਨੂੜ ਕੇ ਰੱਖਿਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਫਰਦਰ ਜਿਹੜੀ ਸਪਲਾਈ ਮੀਟ ਵਾਸਤੇ ਕੀਤੀ ਜਾਂਦੀ ਆ ਤੇ ਅੱਜ ਜਿਹੜਾ ਹੈਗਾ ਮਾਰਨਿੰਗ ਸੀਆਈਏ ਸਟਾਫ ਦੀ ਜਿਹੜੀ ਪੁਲਿਸ ਫੋਰਸ ਆ ਤੇ ਐਸਐਚਓ ਸਦਰ ਨੇ ਉਸ ਜਗ੍ਹਾ ਤੇ ਰੇਡ ਕੀਤਾ ਉਥੋਂ ਜਿਹੜੀਆਂ ਹੈਗੇ ਸਾਨੂੰ 21 ਗਊਆਂ ਨਰੜ ਕੇ ਰੱਖੀਆਂ ਹੋਈਆਂ ਹੈਗੀਆਂ ਜਿਹੜੀਆਂ ਹੈਗੀਆਂ ਉਹ ਬਰਾਮਦ ਹੋਈਆਂ ਉਹਦੇ ਵਿੱਚ ਕੁਝ ਬਿਮਾਰ ਵੀ ਸਨ ਤੇ ਕੁਝ ਦੇ ਜਿਹੜੇ ਹੈਗੇ ਆ ਉਹਨਾਂ ਦੇ ਜਿਹੜੇ ਹੈਗੇ ਆ ਬਿਮਾਰੀ ਕਾਰਨ ਉਹਨਾਂ ਦੀ ਜਿਹੜੀ ਸੀਗੀ ਉਹਨਾਂ ਦੇ ਜਿਹੜੇ ਜ਼ਖਮ ਵਗੈਰਾ ਵੀ ਹੋਏ ਸਨ ਉਹੀ ਵਿੱਚ ਜਿਹੜੇ 21 ਪਸ਼ੂ ਜਿਹੜੇ ਜ਼ਿੰਦਾ ਬਰਾਮਦ ਕਰਕੇ ਉਹ ਰੈਸਕਿਊ ਕਰ ਲਏ ਗਏ ਆ ਦੋ ਛੋਟੇ ਬਛੜੇ ਨੇ ਜਨਾਂ ਦੀ ਉਥੋਂ ਡੈੱਡ ਬੋਡੀ ਮਿਲੀ ਆ ਹੁਣ ਜਾਂ ਤਾਂ ਉਹ ਕਿਸੇ ਪਿੰਡੋਂ ਲੈ ਕੇ ਆਏ ਹੋਣਗੇ ਜਿਹੜੇ ਕਿ ਅੱਜ ਕੱਲ ਦੇ ਹਾਲਾਤ ਦੇ ਮੁਤਾਬਕ ਉਹਨਾਂ ਦੀ ਡੈਥ ਹੋਏਗੀ ਬਾਕੀ ਉਹਨਾਂ ਦੀ ਪੋਸਟਮੋਪਟਮ ਕਰਾਇਆ ਜਾ ਰਿਹਾ ਜਿਹੜੇ ਦੋ ਬਛੜੇ ਮਿਲੇ ਆ ਕਿ ਕਿਹੜਾ ਕਾਰਨ ਕਰਕੇ ਡੈਥ ਹੋਈ ਆ ਘਰ ਦੇ ਅੰਦਰੋਂ ਕੌਸਲੋਟਰਿੰਗ ਕਰਨ ਦੇ ਜਿਹੜੇ ਹੈਗੇ ਆ ਜਾਨਵਰ ਨੂੰ ਮਾਰਨ ਦੇ ਹਥਿਆਰ ਬਰਾਮਦ ਹੋਏ ਆ ਇੱਕ ਗੱਡੀ ਜਿਹਦੇ ਵਿੱਚ ਉਹ ਉਹਨੂੰ ਟਰਾਂਸਪੋਰਟ ਕਰਦੇ ਸੀਗੇ ਪਸ਼ੂਆਂ ਨੂੰ ਲਿਆਉਣਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਮੀਟ ਨੂੰ ਫਰਦਰ ਸਪਲਾਈ ਕਰਨਾ ਇਹ ਜਿਹੜਾ ਮੀਟ ਹੈਗਾ ਕਠੂਏ ਏਰੀਆ ਦੇ ਵਿੱਚ ਜੇ ਐਨ ਕੇ ਦੇ ਵਿੱਚ ਤੇ ਬਾਕੀ ਪੁਛਗਿਛ ਤੋਂ ਪਤਾ ਚੱਲੇਗਾ ਕਿ ਹੋਰ ਵੀ ਸਟੇਟਾਂ 'ਚ ਭੇਜਦੇ ਸੀਗੇ ਇਹਦੇ 'ਚ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ ਜਿਹੜੀਆਂ 21 گاਵਾਂ ਨੇ ਉਹਨਾਂ ਨੂੰ ਰੈਸਕਿਊ ਕਰਕੇ ਗਊਸ਼ਾਲਾ ਭੇਜ ਦਿੱਤਾ ਗਿਆ ਫਰਦਰ ਇਲਾਜ ਲਈ ਜਿਹਨਾਂ 'ਚ ਕੁਝ ਬਿਮਾਰ ਨੇ ਤੇ ਕੁਝ ਜਿਹੜੀਆਂ ਹੈਗੀਆਂ ਤੰਦਰੁਸਤਾਂ ਉਹਨਾਂ ਸਾਰਿਆਂ ਦਾ ਡਾਕਟਰੀ ਮੋਆਇਨਾ ਕਰਾਇਆ ਜਾ ਰਿਹਾ ਉਹਨਾਂ ਦਾ ਪ੍ਰੋਪਰ ਇਲਾਜ ਲਈ ਅਸੀਂ ਉਹਨਾਂ ਨੂੰ ਗਊਸ਼ਾਲਾ ਭੇਜ ਦਿੱਤਾ ਤੇ ਜਿਹੜੇ ਦੋ ਛੋਟੇ ਵਛੜੇ ਨੇ ਇੱਕ ਤਾਂ ਨਿਊ ਨਿਊਲੀ ਬੌਰਨ ਹੈਗਾ ਵਛੜਾ ਇੱਕ ਹੋਰ ਵਛੜਾ ਜਿਹਨਾਂ ਦੀ ਡੈਥ ਹੋਈ ਆ ਉਹਨਾਂ ਦਾ ਪੋਸਟਮਾਰਟਮ ਕਰਾ ਕੇ ਅਸਲ ਕਾਰਨਾਂ ਦਾ ਪਤਾ ਕਰਾਂਗੇ ਇਹ ਫੜੇ ਜਾਣ ਦੇ ਨਾਲ ਸਾਨੂੰ ਇਸ ਗੱਲ ਦਾ ਹੈਗਾ ਕਿ ਇਹ ਇਹਨਾਂ ਦੇ ਪੂਰੇ ਗੈਂਗ ਦਾ ਫੜੇ ਜਾਣ ਕਰਕੇ 21 ਗਊਆਂ ਨੂੰ ਰੈਸਕਿਊ ਕਰ ਲਿਆ ਗਿਆ ਜਿਹੜੇ ਕਿ ਜ਼ਿੰਦਾ ਹੋ ਸਕਦਾ ਸੀ ਕਿ ਜੇਕਰ ਸੂਚਨਾ ਦੇਰੀ ਨਾ ਆਉਂਦੀ ਜਾਂ ਕੋਈ ਡਿਲੇ ਹੋ ਜਾਂਦੀ ਤੇ ਹੋ ਸਕਦਾ ਸੀ ਕਿ ਗਊਆਂ ਦੀ ਜਿਹੜੀ ਹੈਗੇ ਉੱਥੇ ਉਹਨਾਂ ਨੂੰ ਉਹਨਾਂ ਦਾ ਵੀ ਉਸੇ ਤਰ੍ਹਾਂ ਹਾਲ ਕੀਤਾ ਜਾਂਦਾ ਤੁਹਾਨੂੰ ਰੈਸਕਿਊ ਕਰ ਲਿਆ ਗਿਆ ਤੇ ਦੋਸ਼ੀ ਗ੍ਰਿਫਤਾਰ ਕਰ ਲਿਆ ਦੋਸ਼ੀਆਂ ਦਾ ਉਹ ਅਸੀਂ ਸਾਰਾ ਚੈੱਕ ਕਰ ਰਹੇ ਹਾਂ ਕਿਉਂਕਿ ਜਿਹੜੀ ਸੂਚਨਾ ਸੀਗੀ ਸਾਡੇ ਕੋਲ ਠੋਸ ਤੇ ਗੁਪਤ ਸੀਗੀ ਇਸ ਕਰਕੇ ਤੁਰੰਤ ਉਹਦੇ ਤੇ ਅਸੀਂ ਕਾਰਵਾਈ ਕੀਤੀ ਅੱਜ ਤੜਕੇ ਕਾਰਵਾਈ ਹੋਈ ਹੈ ਜੀ ਜਿਹੜੀ ਤਸਕਰੀ ਕਰਦਾ ਨਾਮ ਜਿਹੜੇ ਫੂਕੇ ਗਿਆ ਉਹ ਤੋਂ ਆ ਦੇਖੋ ਜਿਹੜੀ ਅ ਗਊ ਤਾਂ ਨਨੂ ਲੈ ਕੇ ਆਉਣਾ ਜਾਂ ਹੋਰ ਜਿਹੜੇ ਹੈਗੇ ਆ ਪਸ਼ੂਆਂ ਨੂੰ ਲੈ ਕੇ ਆਉਣਾ ਉਹ ਤਾਂ ਆਪਣੇ ਆਸੇ ਪਾਸੇ ਦੇ ਏਰੀਆ ਤੋਂ ਕਿਤੇ ਨਾ ਕਿਤੇ ਉਹ ਲੈ ਕੇ ਆ ਰਹੇ ਸੀਗੇ ਜਿੱਦੇ ਚ ਆਵਾਰਾ ਪਸ਼ੂ ਵੀ ਹੋ ਸਕਦੇ ਆ ਜਾਂ ਕੋਈ ਜਿਹੜਾ ਪਸ਼ੂ ਬਿਮਾਰ ਹੋ ਜਾਂਦਾ ਉਹਨੂੰ ਲੋਕ ਅਕਸਰ ਵੇਚ ਦਿੰਦੇ ਆ ਜਾਂ ਮੋਸਟਲੀ ਤਾਂ ਇਹ ਆਵਾਰਾ ਪਸ਼ੂ ਨੇ ਜਣਾਂ ਨੂੰ ਲਿਆ ਕੇ ਇਹ ਇੱਥੇ ਇਸ ਤਰ੍ਹਾਂ ਦਾ ਕਾਰਾ ਕਰਦੇ ਸੀਗੇ ਉਸ ਤੋਂ ਬਾਅਦ ਉਹਨਾਂ ਨੂੰ ਅਲੱਗ-ਅਲੱਗ ਜਗ੍ਹਾ ਦੇ ਉੱਤੇ ਜਿੱਥੇ ਵੀ ਉਹਨਾਂ ਦਾ ਸੀ ਉਹ ਸਾਰਾ ਸੀ ਔਰ ਹੁਣ ਇੰਟਰੋਗੇਟ ਕਰ ਰਹੇ ਆ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੋ ਕਿੱਥੇ ਕਿੱਥੇ ਇਹਦੀ ਜਿਹੜੀ ਹੈਗੀ ਸਪਲਾਈ ਦਿੰਦੇ ਰਹੇ ਕਿਹਨੂੰ ਕਿਹਨੂੰ ਦਿੰਦੇ ਰਹੇ ਮੋਸਟਲੀ ਆਊਟ ਆਫ ਸਟੇਟ ਆ ਇੱਥੇ ਕੰਜ਼ਮਪਸ਼ਨ ਨਹੀਂ ਹੈ ਨਾਲ ਡਿਜ਼ਾਈਨਿੰਗ ਸਟੇਟ ਜੀ ਐਂਡ ਕੇ ਉੱਥੇ ਆ ਜਾਂ ਫਿਰ ਇਹ ਯੂਪੀ ਵਗੈਰਾ ਭੇਜਦੇ ਆ ਜੀ